ਵਿਵਾਦਾਂ ਵਿੱਚ ਰਹੇ ਬਾਬਾ ਰਾਮ ਰਹੀਮ ਦੀ ਫਿਲਮ ਮੈਸੇਂਜਰ ਆਫ ਗੋਡ ਨੂੰ ਸੈਂਸਰ ਬੋਰਡ ਵੱਲੋਂ ਹਰੀ ਝੰਡੀ ਮਿਲਣ ਤੇ AKALI DAL ਨੇ ਵੀ ਵਿਰੋਧ ਜ਼ਾਹਿਰ ਕੀਤਾ ਹੈ। ਪਾਰਟੀ ਮੁਤਾਬਕ ਇਹ ਫੈਸਲਾ ਕਿਸੇ ਸਿਆਸੀ ਦਬਾਅ ਹੇਠ ਲਿਆ ਗਿਆ। AKALI DAL ਦੇ ਬੁਲਾਰੇ ਤੇ ਮੁੱਖ ਸੰਸਦੀ ਸਕੱਤਰ ਪ੍ਰੋਫੈਸਰ ਵਿਰਸਾ ਸਿੰਘ Valtoha ਨੇ ਕਿਹਾ ਕਿ ਇਸ ਨਾਲ ਪੰਜਾਬ ਦਾ ਮਾਹੌਲ ਵਿਗੜਨ ਦਾ ਖਦਸ਼ਾ ਹੈ। ਉਹਨਾਂ ਕਿਹਾ ਕਿ ਸੈਂਸਰ ਬੋਰਡ ਦੀ ਚੇਅਰਮੈਨ ਵੱਲੋਂ ਅਸਤੀਫਾ ਦੇਣ ਤੋਂ ਇਹ ਗੱਲ ਸਾਬਤ ਹੁੰਦੀ ਹੈ ਕਿ ਇਸ ਫਿਲਮ ਨੂੰ ਕਿਸੇ ਮਜਬੂਰੀ ਵਸ ਤੇ ਕਿਸੇ ਸਿਆਸੀ ਦਬਾਅ ਹੇਠ ਪਾਸ ਕੀਤਾ ਗਿਆ। ਇਹ ਫਿਲਮ ਪੰਜਾਬ ਦੇ ਸਮੁੱਚੇ ਸਿਨੇਮਾ ਘਰਾਂ ਨੇ ਨਾ ਦਿਖਾਉਣ ਦਾ ਫੈਸਲਾ ਕੀਤਾ ਹੈ। ਵਿਰਸਾ ਸਿੰਘ Valtoha ਮੁਤਾਬਕ ਜੇਕਰ ਫਿਰ ਵੀ ਇਸ ਨੂੰ ਵਿਖਾਇਆ ਜਾਂਦਾ ਹੈ ਤਾਂ ਸਰਕਾਰ ਵੱਲੋਂ ਕਾਨੂੰਨ ਮੁਤਾਬਕ ਮਾਹੌਲ ਨੂੰ ਵਿਗੜਨ ਨਹੀਂ ਦਿੱਤਾ ਜਾਵੇਗਾ।
ਇਸ ਗੱਲੋਂ ਸੰਤੁਸ਼ਟ ਹੈ ਕਿ ਜਿਹੜੀ ਸੈਂਸਰ ਬੋਰਡ ਦੀ ਚੇਅਰਮੈਨ ਸੀ, ਉਸ ਬੀਬੀ ਨੇ ਜਿਹੜਾ ਆਪਣਾ ਅਸਤੀਫਾ ਦੇ ਦਿੱਤਾ ਹੈ ਔਰ ਉਹਨਾਂ ਨੇ ਇੱਥੋਂ ਤੱਕ ਵੀ ਗੱਲ ਕਹੀ ਹੈ ਕਿ ਸੈਂਸਰ ਬੋਰਡ ਦੇ ਵਿੱਚ ਜਿਹੜੀਆਂ ਫਿਲਮਾਂ ਨੇ, ਇਹ ਰਾਜਸੀ ਦਬਾਅ ਥੱਲੇ, ਪੈਸੇ ਦੇ ਜ਼ੋਰ ਦੇ ਨਾਲ, ਸਿਫਾਰਸ਼ਾਂ ਦੇ ਨਾਲ, ਇਨਫਲੂਐਂਸ ਵਰਤ ਕੇ ਜਿਹੜੀਆਂ ਨੇ ਪਾਸ ਕਰਵਾਈਆਂ ਜਾਂਦੀਆਂ ਔਰ ਉਹਨਾਂ ਦਾ ਸਿੱਧੇ ਦਾ ਸਿੱਧਾ ਜਿਹੜਾ ਇਸ਼ਾਰਾ ਆ, ਇਹ ਜਿਹੜੀ ਫਿਲਮ ਹੈ, ਇਹ ਮਤਲਬ ਸੈਂਸਰ ਬੋਰਡ ਦੇ ਜਿਹੜੇ ਲੋਕ ਨੇ, ਉਹਨਾਂ ਦੀ ਜ਼ਮੀਰ ਨੇ ਪਾਸ ਨਹੀਂ ਕੀਤੀ। ਉਹਨਾਂ ਨੇ ਇਸ ਫਿਲਮ ਨੂੰ ਇੱਕ ਫਿਲਮ ਦੇ ਤੌਰ ਤੇ ਪਾਸ ਨਹੀਂ ਕੀਤਾ, ਇਹਨੂੰ ਮਜਬੂਰੀ ਵਸ ਜਿਹੜਾ ਪਾਸ ਕਰਵਾਇਆ ਗਿਆ ਹੈ।